ਸਤਿ ਸ਼੍ਰੀ ਅਕਾਲ ਜੀ, ਜੁੜ ਗਏ ਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ। ਇਹ ਵੀਡੀਓ ਰਾਤ ਨੂੰ ਅੱਠ ਵਜੇ ਦੋ ਸਤੰਬਰ ਦੋ ਹਜ਼ਾਰ ਪੱਚੀ ਨੂੰ ਰਿਕਾਰਡ ਹੋ ਕੇ ਤੁਹਾਡੇ ਤੱਕ ਪਹੁੰਚਦੀ ਹੋ ਰਹੀ ਆ। ਕੱਲ ਨੂੰ ਤੀਏ ਦਾ ਫੈਸਲਾ ਹੋਣਾ। ਤੀਏ ਤੋਂ ਭਾਵ ਹਰੀਕੇ ਹੈੱਡ ਤੋਂ ਛੱਡਿਆ ਜਾ ਰਿਹਾ ਪਾਣੀ ਕੀ ਤਿੰਨ ਲੱਖ ਕਿਊਸਕ ਨੂੰ ਪਾਰ ਕਰਦਾ, ਤੇ ਜਿਹੜਾ ਭਾਖੜਾ ਡੈਮ ਅੱਜ ਤਿੰਨ ਫੁੱਟ ਊਣਾ ਸੀ ਕੀ ਉਹ ਪੂਰਾ ਭਰਦਾ, ਤੇ ਕੱਲ ਨੂੰ ਤਿੰਨ ਸਤੰਬਰ ਨੂੰ ਮੌਜੂਦਾ ਚੱਲ ਰਹੇ ਸਿਸਟਮ ਦਾ ਇਹ ਆਖਰੀ ਦਿਨ ਹੋਣ ਜਾ ਰਿਹਾ ਹੈਗਾ। ਸਭ ਤੋਂ ਪਹਿਲਾਂ ਹਰੀਕੇ ਹੈੱਡ ਦੀ ਗੱਲ ਕਰ ਲੈਂਦੇ ਹਾਂ। ਹਰੀਕੇ ਹੈੱਡ ਤੇ ਜਿਹੜਾ ਪਾਣੀ ਪਹੁੰਚ ਰਿਹਾ ਉਹ ਅੱਜ ਤਿੰਨ ਲੱਖ ਕਿਊਸਕ ਨੂੰ ਪਾਰ ਕਰ ਗਿਆ। ਤਿੰਨ ਲੱਖ ਪੰਜ ਹਜ਼ਾਰ ਕਿਊਸਕ ਸ਼ਾਮ ਨੂੰ ਛੇ ਵਜੇ ਉੱਥੇ ਤੱਕ ਪਾਣੀ ਪਹੁੰਚ ਰਿਹਾ ਸੀ, ਕਿਉਂਕਿ ਇੱਕ ਪਾਸੇ ਬਿਆਸ ਦਾ ਆ ਰਿਹਾ, ਇੱਕ ਪਾਸੇ ਸਤਲੁਜ ਦਾ ਆ ਰਿਹਾ, ਬੇਈ ਚੜੇ ਹੋਏ ਨੇ ਸਾਰੀਆਂ, ਤੇ ਇਸ ਤੋਂ ਇਲਾਵਾ ਕਈ ਹੋਰ ਚੋ ਚੜ ਕੇ ਆ ਰਹੇ ਨੇ, ਬਾਕੀ ਜਲੰਧਰ ਦਾ, ਲੁਧਿਆਣੇ ਦਾ ਕਾਫੀ ਕੁਛ ਉੱਥੇ ਤੱਕ ਪਹੁੰਚ ਰਿਹਾ, ਕਿਉਂਕਿ ਮੀਂਹ ਭਾਰੀ ਪਿਆ ਹੋਇਆ ਲੁਧਿਆਣਾ ਏਰੀਆ ਤੇ ਦੁਆਬਾ ਏਰੀਆ ਵੀ, ਤੇ ਪਿੱਛੇ ਪਹਾੜਾਂ 'ਚ ਤਾਂ ਦਰਿਆਵਾਂ ਰਾਹੀਂ ਪਾਣੀ ਆ ਰਿਹਾ। ਸੋ ਕਹਾਣੀ ਇਹ ਆ ਕਿ ਹਰੀਕੇ ਹੈੱਡ ਤੋਂ ਜਿਹੜਾ ਪਾਣੀ ਛੱਡਿਆ ਜਾ ਰਿਹਾ ਉਹ ਇਸ ਵੇਲੇ ਦੋ ਲੱਖ ਨੱਬੇ ਹਜ਼ਾਰ ਕਿਊਸਕ ਦੇ ਕਰੀਬ ਪਹੁੰਚ ਚੁੱਕਿਆ, ਤੇ ਇਹ ਵੀ ਹੋ ਸਕਦਾ ਕਿ ਰਾਤੋਂ ਰਾਤ ਜਿਹੜਾ ਛੱਡਿਆ ਜਾ ਰਿਹਾ ਪਾਣੀ ਆ ਉਹ ਤਿੰਨ ਲੱਖ ਕਿਊਸਕ ਦੇ ਕਰੀਬ ਪਹੁੰਚ ਜਾਵੇ। ਸੋ ਹਰੀਕੇ ਹੈੱਡ ਤੋਂ ਲੈ ਕੇ ਜ਼ਿਲ੍ਹਾ ਫਿਰੋਜ਼ਪੁਰ, ਜ਼ਿਲ੍ਹਾ ਫਾਜ਼ਿਲਕਾ, ਜਿੱਥੇ ਜਿੱਥੇ ਵੀ ਬੰਨ ਨੇ, ਅਗਲੇ ਅੜਤਾਲੀ ਘੰਟੇ ਉਹਨਾਂ ਦੀ ਮਜ਼ਬੂਤੀ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਹੋ ਸਕਦਾ ਜੇ ਕੱਲ ਦਾ ਦਿਨ ਟੱਪ ਗਿਆ, ਜੇਕਰ ਅੜਤਾਲੀ ਘੰਟੇ ਟੱਪ ਗਏ ਇਹਨਾਂ ਖੇਤਰਾਂ ਦੇ ਵਿੱਚ, ਤਾਂ ਫਿਰ ਆਪਾਂ ਜਿਹੜੀ ਵੱਡੀ ਮਾਰ ਪੈਣ ਦਾ ਅਸਰ ਜਾਪ ਰਿਹਾ ਉਹਨੂੰ ਆਪਾਂ ਕੰਟਰੋਲ ਦੇ ਵਿੱਚ ਕਰ ਲਈਏ। ਭਾਖੜਾ ਡੈਮ ਦੀ ਗੱਲ ਕਰ ਲਈਏ ਤਾਂ ਭਾਖੜਾ ਡੈਮ ਅੱਜ ਸਵੇਰੇ ਛੇ ਵਜੇ ਸੋਲਾਂ ਸੌ ਛਿਹੱਤਰ ਪੁਆਇੰਟ ਬਹੱਤਰ ਫੁੱਟ ਤੇ ਸੀਗਾ, ਸ਼ਾਮ ਹੁੰਦਿਆਂ ਹੁੰਦਿਆਂ ਸੋਲਾਂ ਸੌ ਸਤੱਤਰ ਪੁਆਇੰਟ ਉਨੱਤੀ ਫੁੱਟ ਤੱਕ ਪਹੁੰਚ ਗਿਆ। ਪਿੱਛੋਂ ਪਾਣੀ ਆ ਰਿਹਾ ਚੁਹੱਤਰ ਹਜ਼ਾਰ ਕਿਊਸਕ ਦੇ ਕਰੀਬ, ਛੱਡਿਆ ਜਾ ਰਿਹਾ ਪਾਣੀ ਪੈਂਹਠ ਹਜ਼ਾਰ ਕਿਊਸਕ ਦੇ ਕਰੀਬ। ਪੌਂਗ ਡੈਮ ਦਾ ਜ਼ਿਕਰ ਕਰ ਲਈਏ, ਅੱਜ ਸਵੇਰੇ ਤੇਰਾਂ ਸੌ ਨੱਬੇ ਪੁਆਇੰਟ ਇਕਾਹਠ ਫੁੱਟ ਤੇ ਸੀਗਾ, ਸ਼ਾਮ ਹੁੰਦਿਆਂ ਹੁੰਦਿਆਂ ਤੇਰਾਂ ਸੌ ਇਕਾਨਵੇਂ ਪੁਆਇੰਟ ਤੇਰਾਂ ਫੁੱਟ ਤੱਕ ਪਹੁੰਚ ਗਿਆ। ਪੌਂਗ ਡੈਮ ਦੇ ਵਿੱਚ ਪਿੱਛੋਂ ਪਾਣੀ ਆ ਰਿਹਾ ਇੱਕ ਲੱਖ ਸਤਾਰਾਂ ਹਜ਼ਾਰ ਕਿਊਸਕ ਦੇ ਕਰੀਬ, ਤੇ ਹੇਠਾਂ ਪਾਣੀ ਛੱਡਿਆ ਜਾ ਰਿਹਾ ਲਗਭਗ ਅੱਸੀ ਹਜ਼ਾਰ ਕਿਊਸਕ ਦੇ ਕਰੀਬ। ਛੱਡਿਆ ਜਾ ਰਿਹਾ ਪਾਣੀ ਇਸ ਕਰਕੇ ਘਟਾਇਆ ਹੋਇਆ ਕਿਉਂਕਿ ਇੱਕ ਪਾਸੇ ਭਾਖੜੇ ਤੋਂ ਹੌਲੀ ਹੌਲੀ ਪਾਣੀ ਵਧਾਉਣਾ ਪੈ ਰਿਹਾ, ਭਾਖੜਾ ਰੈੱਡ ਜ਼ੋਨ ਦੇ ਨੇੜੇ ਪਹੁੰਚਦਾ ਹੋ ਰਿਹਾ ਹੈਗਾ। ਥੀਨ ਡੈਮ ਬਾਰੇ ਸਾਡੇ ਕੋਲ ਅੱਜ ਕੋਈ ਡਾਟਾ ਪ੍ਰਾਪਤ ਨਹੀਂ ਹੋਇਆ, ਪਰ ਡੈਮ ਕਾਫੀ ਊਣਾ ਗਾ, ਉਹਦੇ ਵਿੱਚ ਜਿੰਨਾ ਕੁ ਪਾਣੀ ਇਸ ਟਾਈਮ ਰਾਵੀ 'ਚ ਚੱਲ ਰਿਹਾ ਓਨਾ ਕੁ ਚੱਲਦੇ ਰਹਿਣ ਦੇ ਅਸਾਰ ਜਾਪ ਰਹੇ ਨੇਗੇ, ਪਰ ਅਗਲੇ ਚੌਵੀ ਘੰਟਿਆਂ ਦੌਰਾਨ ਉਹਨਾਂ ਖੇਤਰਾਂ 'ਚ ਮੀਂਹ ਪੈਣ ਦੇ ਅਸਾਰ ਨੇ, ਸੋ ਉਹਦੇ ਬਾਰੇ ਕੱਲ ਨੂੰ ਅਪਡੇਟ ਕਰਾਂਗੇ। ਘੱਗਰ, ਜਿਹਦਾ ਬਾਰ-ਬਾਰ ਅਸੀਂ ਜ਼ਿਕਰ ਕਰ ਰਹੇ ਸੀ ਕਿ ਹਾਲ ਫਿਲਹਾਲ ਕੰਟਰੋਲ ਦੇ ਵਿੱਚ ਹੈ, ਤਾਂ ਘੱਗਰ ਦੀ ਗੱਲ ਕਰ ਲਈਏ, ਅੱਜ ਗੂਲੇ ਚੀਕੇ ਸਵੇਰੇ ਬਿਆਲੀ ਹਜ਼ਾਰ ਨੌ ਸੌ ਚੁਰੰਜਾ ਕਿਊਸਕ ਸੀਗਾ, ਸ਼ਾਮ ਹੁੰਦਿਆਂ ਹੁੰਦਿਆਂ ਚੁਤਾਲੀ ਹਜ਼ਾਰ ਚਾਰ ਸੌ ਚੁਰਾਸੀ ਕਿਊਸਕ ਦੇ ਨੇੜੇ ਪਹੁੰਚ ਗਿਆ, ਤੇ ਉੱਥੇ ਇਹ ਖਤਰੇ ਦੇ ਨਿਸ਼ਾਨ ਦੇ ਬਿਲਕੁਲ ਨੇੜੇ ਆ। ਖਨੌਰੀ ਘੱਗਰ ਅੱਜ ਸਵੇਰੇ ਗਿਆਰਾਂ ਹਜ਼ਾਰ ਨੌ ਸੌ ਕਿਊਸਕ ਸੀਗਾ, ਸ਼ਾਮ ਹੁੰਦਿਆਂ ਹੁੰਦਿਆਂ ਬਾਰਾਂ ਹਜ਼ਾਰ ਕਿਊਸਕ ਨੂੰ ਪਾਰ ਕਰ ਗਿਆ। ਜੇਕਰ ਇੱਥੇ ਚੌਦਾਂ ਪੰਦਰਾਂ ਹਜ਼ਾਰ ਕਿਊਸਕ ਤੇ ਪਹੁੰਚਦਾ ਤਾਂ ਫਿਰ ਇਹ ਖਤਰੇ ਵਾਲੀ ਗੱਲ ਜਾਪ ਰਹੀ ਹੈ। ਚਾਂਦਪੁਰੇ ਘੱਗਰ ਤੇਰਾਂ ਹਜ਼ਾਰ ਚਾਰ ਸੌ ਕਿਊਸਕ ਅੱਜ ਸਵੇਰੇ ਸੀ, ਸ਼ਾਮ ਹੁੰਦਿਆਂ ਹੁੰਦਿਆਂ ਚੌਦਾਂ ਹਜ਼ਾਰ ਕਿਊਸਕ ਨੂੰ ਜਿਹੜਾ ਉਹ ਪਾਰ ਕਰ ਗਿਆ। ਸੋ ਘੱਗਰ, ਗੂਲੇ ਚੀਕਾ, ਖਨੌਰੀ, ਚਾਂਦਪੁਰਾ, ਉਸ ਤੋਂ ਅੱਗੇ ਚਾਹੇ ਸਿਰਸਾ, ਫਤਿਹਾਬਾਦ ਜਾਂ ਮਾਨਸਾ ਜ਼ਿਲ੍ਹਾ, ਇਹਨਾਂ ਇਲਾਕਿਆਂ ਦੇ ਵਿੱਚ ਅਗਲੇ ਅੜਤਾਲੀ ਜਾਂ ਪੰਜਾਹ ਘੰਟੇ ਚੜ੍ਹ ਕੇ ਚੱਲਣ ਦੇ ਅਸਾਰ ਨੇ।
ਉਹ ਕਹਾਣੀ ਤਾਂ ਵਾਪਰਨ ਦੇ ਆਸਾਰ ਨਹੀਂ ਹੈਗੇ ਜਿਹੜੀ ਦੋ ਹਜ਼ਾਰ ਤੇਈ ਚ ਵਾਪਰੀ ਸੀ। ਦੋ ਹਜ਼ਾਰ ਤੇਈ ਦੇ ਵਿੱਚ ਤਾਂ ਗੂਲੇ ਚੀਕੇ ਜਿਹੜਾ ਅੱਸੀ ਹਜ਼ਾਰ ਕਿਊਸਕ ਤੋਂ ਵੀ ਪਾਣੀ ਜ਼ਿਆਦਾ ਚਲਿਆ ਗਿਆ ਸੀ, ਇਸ ਵੇਲੇ ਚੁਤਾਲੀ ਹਜ਼ਾਰ ਕਿਊਸਕ ਟੱਪਿਆ, ਪਰ ਫਿਰ ਵੀ ਇਹਦੇ ਟੁੱਟਣ ਦੇ ਆਸਾਰ ਜਾਪ ਰਹੇ ਆ। ਖੇਤਾਂ ਦੇ ਵਿੱਚ ਕਿਸੇ ਨਾ ਕਿਸੇ ਪਾਸੇ ਟੁੱਟਣ ਦੇ ਆਸਾਰ ਹੋਣਗੇ। ਪਰ ਘੱਗਰ ਬਾਰੇ ਪਟਿਆਲੇ ਜ਼ਿਲ੍ਹੇ ਦੇ ਵਿੱਚ, ਮੋਹਾਲੀ ਜ਼ਿਲ੍ਹੇ ਦੇ ਵਿੱਚ ਹਾਲ ਫਿਲਹਾਲ ਕੋਈ ਅਲਰਟ ਨਹੀਂ ਹੈਗਾ, ਕਿਉਂਕਿ ਪਿੱਛੇ ਪਾਣੀ ਉਸ ਢੰਗ ਨਾਲ ਆ ਨਹੀਂ ਰਿਹਾ ਤੇ ਮੀਂਹ ਪਿੱਛੇ ਨਹੀਂ ਪੈ ਰਿਹਾ। ਪਹਾੜਾਂ ਦੇ ਨਾਲੋਂ ਮੀਂਹ ਜ਼ਿਆਦਾ ਇਸ ਟਾਈਮ ਪੰਜਾਬ ਦੇ ਵਿੱਚ ਪੈ ਰਿਹਾ, ਇਸ ਕਰਕੇ ਪਿੱਛੋਂ ਦਰਿਆ ਓਨੇ ਨਹੀਂ ਚੜ੍ਹ ਰਹੇ। ਜਿੱਥੋਂ ਤੱਕ ਮੀਂਹ ਦਾ ਜ਼ਿਕਰ ਆ ਤਾਂ ਤਿੰਨ ਸਤੰਬਰ ਇਸ ਸਿਸਟਮ ਦਾ ਕੱਲ੍ਹ ਨੂੰ ਆਖਰੀ ਦਿਨ ਹੁੰਦਾ ਜਾਪ ਰਿਹਾ ਹੈਗਾ। ਹਾਲਾਂਕਿ ਮੀਂਹ ਉਸ ਤੋਂ ਬਾਅਦ ਛੇ ਤੇ ਸੱਤ ਸਤੰਬਰ ਨੂੰ ਵੀ ਪਊਗਾ, ਪਰ ਮਾਲਵੇ ਦੇ ਵਿੱਚ, ਦੱਖਣੀ ਹਰਿਆਣਾ, ਦੱਖਣ ਪੱਛਮੀ ਹਰਿਆਣਾ ਤੇ ਰਾਜਸਥਾਨ ਦੇ ਖੇਤਰਾਂ ਦੇ ਵਿੱਚ, ਪਰ ਪਹਾੜਾਂ ਦੇ ਵਿੱਚ ਇਹ ਤਿੰਨ ਤਰੀਕ ਤੋਂ ਬਾਅਦ ਇਦਾਂ ਦੇ ਮੀਂਹ ਪੈਣ ਦੇ ਆਸਾਰ ਬਹੁਤ ਘੱਟ ਜਾਪਦੇ ਨੇਗੇ। ਸੋ ਆਉਂਦੇ ਚੌਵੀ ਘੰਟਿਆਂ ਦੇ ਦੌਰਾਨ ਪੰਜਾਬ ਦਾ ਮਾਝਾ ਖੇਤਰ, ਦੁਆਬਾ ਖੇਤਰ, ਪੁਆਧ ਖੇਤਰ ਤੇ ਇਹਨਾਂ ਦੇ ਨਾਲ ਲੱਗਦੇ ਥੋੜੇ ਜਿਹੇ ਜ਼ਿਲ੍ਹੇ ਮਾਲਵੇ ਦੇ, ਜਿਵੇਂ ਮੋਗਾ ਹੋਇਆ, ਲੁਧਿਆਣਾ ਹੋਇਆ, ਮਲੇਰਕੋਟਲਾ ਹੋਇਆ ਜਾਂ ਮਾੜਾ ਮੋਟਾ ਬਰਨਾਲੇ ਦੇ ਇਲਾਕੇ ਜਾਂ ਸੰਗਰੂਰ ਦੇ ਇਲਾਕੇ, ਫਤਿਹਗੜ੍ਹ ਸਾਹਿਬ ਤੇ ਪਟਿਆਲਾ ਜ਼ਿਲ੍ਹਾ, ਇਹਨਾਂ ਦੇ ਵਿੱਚ ਹਜੇ ਵੀ ਅਗਲੇ ਚੌਵੀ ਘੰਟੇ ਦੇ ਦੌਰਾਨ ਕਈ ਥਾਵਾਂ ਤੇ ਮੀਂਹ ਪੈਣ ਦੇ ਆਸਾਰ ਜਿਹੜਾ ਬਰਕਰਾਰ ਨੇ। ਜੰਮੂ ਤੇ ਜੰਮੂ ਦੇ ਨਾਲ ਲੱਗਦੇ ਹਿਮਾਚਲ ਦੇ ਖੇਤਰਾਂ ਦੇ ਵਿੱਚ ਅਗਲੇ ਚੌਵੀ ਘੰਟੇ ਦੇ ਦੌਰਾਨ ਭਾਰੀ ਮੀਂਹ ਪੈਣ ਦੇ ਆਸਾਰ ਜਾਪ ਰਹੇ ਨੇ, ਪਰ ਸਤਲੁਜ ਕੈਚਮੈਂਟ ਏਰੀਆ ਦੇ ਵਿੱਚ ਹੋ ਸਕਦਾ ਕਿ ਭਾਰੀ ਮੀਂਹ ਨਾ ਪਾ ਕੇ ਇਹ ਸਿਸਟਮ ਅੱਗੇ ਟੱਪ ਜਾਵੇ। ਸੋ ਇੰਨਾ ਕੁ ਅਪਡੇਟ ਆ ਜੀ। ਅਗਲੇ ਚੌਵੀ ਘੰਟੇ ਬਹੁਤ ਅਹਿਮ ਨੇ ਹਰੀਕੇ ਹੈੱਡ ਤੋਂ ਅਗਲੇ ਪਾਸਿਆਂ ਦੇ ਲਈ, ਘੱਗਰ ਗੂਲੇ ਚੀਕੇ ਤੋਂ ਜਿਹੜੇ ਪਾਸੇ ਨੂੰ ਜਾ ਰਿਹਾ ਉਹਨਾਂ ਇਲਾਕਿਆਂ ਦੇ ਲਈ। ਤੇ ਬਾਕੀ ਡੈਮ ਜਿਹੜਾ ਭਾਖੜਾ ਡੈਮ ਆ ਉਹ ਲਗਭਗ ਢਾਈ ਫੁੱਟ ਦੇ ਕਰੀਬ ਊਣਾ ਗਾ, ਕਿਉਂਕਿ ਜੇਕਰ ਸੋਲਾਂ ਸੌ ਅੱਸੀ ਫੁੱਟ ਨੂੰ ਟੱਚ ਕਰਦਾ ਫਿਰ ਫ੍ਰੀ ਫਾਲ ਵਾਲੀ ਸਟੇਟ ਆਊਗੀ, ਜਿੰਨਾ ਪਾਣੀ ਪਿੱਛੋਂ ਆਊਗਾ ਓਨਾ ਅੱਗੇ ਛੱਡਿਆ ਜਾਊਗਾ। ਪਰ ਜਾਪ ਇਹ ਰਿਹਾ ਕਿ ਸੋਲਾਂ ਸੌ ਅੱਸੀ ਤੱਕ ਸ਼ਾਇਦ ਨਾ ਜਾਵੇ, ਉਦੋਂ ਪਹਿਲੀ ਸਿਚੁਏਸ਼ਨ ਜਿਹੜੀ ਉਹ ਕੰਟਰੋਲ ਦੇ ਵਿੱਚ ਆ ਜਾਵੇ। ਸੋ ਜੁੜੇ ਰਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇਕਰ ਕਿਸੇ ਦਾ ਕੋਈ ਸਵਾਲ ਹੈ ਤਾਂ ਤੁਸੀਂ ਕਮੈਂਟ ਦੇ ਵਿੱਚ ਲਿਖ ਸਕਦੇ ਹੋ, ਸਾਡੀ ਟੀਮ ਉਹਦਾ ਜਵਾਬ ਦੇਣ ਦੀ ਕੋਸ਼ਿਸ਼ ਕਰੂ। ਪ੍ਰਮਾਤਮਾ ਭਲੀ ਕਰੇ। ਅਗਲੇ ਚੌਵੀ ਘੰਟੇ ਅਹਿਮ ਨੇ, ਲੱਗਦਾ ਕਿ ਇਹ ਠੀਕ ਠਾਕ ਲੰਘ ਸਕਦੇ ਆ।